ਸੇ ਬੀਆ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੁੱਤ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੇ ਕੱਟਿਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਸਾਹ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹੱਲਾ ਚੌਥਾ ਕਰ ਸਤਿਮਾ ਇਕ ਓਅੰਕਾਰ ਸਤਿ ਗੁਰ ਪ੍ਰਸਾਦਿ ਤੇਰੇ ਕਵਨ ਕਵਨ ਗੁਣ ਕਹਿ ਕਹੇਗਾ ਤੂ ਸਾਹਿਬ ਗੁਣੀ ਨਿਧਨ ਤੁਮਰੀ ਮਹਿਮਾ ਬਰਨ ਸਕਉ ਤੋ ਠਾਕੁਰ ਊਚ ਪਗਵੰਨਾ ਤੇਰੇ ਕਵਨ ਕਵਨ ਗੁਣ ਕਹਿ ਕਹਿਗਾਵਾ तू साहेब गुणी निधन तुमारी मेहमा बरन सको तू ਕੂਰ ਉੱਚ ਪਗਵਨ ਮੈਂ ਹਾਰੇ ਹਾਰੇ ਨਾਮ ਧਰ ਸੋਈ ਜੋ ਭਾਵਾਂ ਤਿਉ ਰਾਖ ਮੇਰੇ ਸਾਹਿਬ ਮੈਂ ਤੁਜ ਬਿਨ ਅਵਰ ਨ ਕੋਈ ਰਹਾਉ ਮੈਂ ਤਾਣ ਦੀ ਬਾਣ मेरे स्वामी दया तुदया अरदास मैं होर थाओ नाही जिस पह करो बेनंती ਮੇਰਾ ਦੁੱਖ ਸੁੱਖ ਤੁਝ ਹੀ ਪਾਸ ਵਿੱਚ ਧਰਤੀ ਵਿੱਚ ਪਾਣੀ ਵਿੱਚ ਕਾਸ਼ਟ ਅਗਨ ਤਰੀ ਜਾ ਬੱਕਰੀ ਸਿੰਘ ਇਕ ਪਾਥਾਈ ਰੱਖੇ ਮਨ ਹਾਰੇ ਜਾਪ ਭ੍ਰਮ ਭਉ ਦੂਰੇ ਕੀ ਜਾ ਹਰ ਕੀ ਵਡਿਆਈ ਦੇਖ ਹੋ ਹੋ ਸੰਤੋ ਹਾਰੇ ਨਿਮਾਣਿਆ ਮਾਣੁ ਦੇਵਾਏ ਜਿਉ ਧਰਤੀ ਚਰਨ ਤਲੇ ਤੇ ਉਪਰੇ ਤੇਉ ਨਾਨਕ ਸਾਧ ਜਨ ਜਗਤ ਆਣੇ ਸਭ ਪੈਰੀ ਪਾਏ ਹਰ ਕੀ ਵਡਿਆਈ ਦੇਖੋ ਸੰਤੋ ਹਾਰੇ ਨਿਮਾਨਿਆ ਮਾਣੁ ਦੇਵਾਏ ਜੋ ਤਰਤੀ ਚਰਨ ਤਲੇ ਤੇ ਉਪਰੇ ਆਵਾ ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਹੀ ਮਹੱਲਾ ਚੌਥਾ ਘਰ ਸਤਵਾਂ ਇੱਕ ਓ ਅੰਕਾਰ ਸਤਿ ਗੁਰ ਪ੍ਰਸਾਦਿ ਤੇਰੇ ਕਵਨ ਕਵਨ ਗੁਣ ਕਹਿ ਕਹਿ गावा ਤੂ ਸਾਹਿਬ ਗੁਣੀ ਨਿਧਾਨਾ ਤੁਮਰੀ ਮਹਿਮਾ ਬਰਨ ਨਾ ਸਾਕੋ ਤੂੰ ਠਾਕੁਰ ਊਚ ਪਗਵਾਨਾ